ਹੈਲੋ ਜੀ, ਸਤਿ ਸ਼੍ਰੀ ਅਕਾਲ। ਮੇਰੇ ਚੈਨਲ 'ਤੇ ਤੁਹਾਡਾ ਸਵਾਗਤ ਆ ਜੀ। ਹੋਰ ਸੁਣਾਓ ਜੀ, ਕੀ ਹਾਲ ਚਾਲ? ਉਮੀਦ ਤੁਸੀਂ ਸਾਰੇ ਠੀਕ ਠਾਕ ਵਧੀਆ ਹੋਵੋਗੇ। ਆਪਾਂ ਵੀ ਵਧੀਆ। ਬਸ ਇੱਥੇ ਬੱਚੇ ਉੱਠ ਗਏ ਸੀਗੇ, ਸਵਾ ਕੁ ਛੇ ਦਾ ਟਾਈਮ ਅਤੇ ਗੁਰਫਤਿਹ ਅਜੇ ਵੀ ਸੋਮਨ ਨਹੀਂ ਹੋਇਆ ਵੀ ਅਤੇ ਅਜੇ ਵਾਸੀਆਂ ਡਿਆ ਵਾ ਲੈਣ। ਬਰੱਸ਼ ਬਰੁਸ਼ ਕਰ ਲਿਆ, ਚਾਹ ਪੀ ਲਈ ਆ ਨਹਾ ਨੂਹ ਕੇ, ਅਤੇ ਹੁਣ ਬਸ ਇੱਥੇ ਮਨਮੀਤ ਪੂਰੀ ਤਿਆਰ ਵਾ, ਪ੍ਰੋਪਰ ਤਿਆਰ ਕਰਤੀ। ਗੁਰਫਤਿਹ ਦਸਤਾਰ ਲੈ ਰਹਿ ਗਈ ਸੀਗੀ, ਮੈਂ ਦਸਤਾਰ ਬੰਨ੍ਹਦੀ ਪਈ। ਦਸਤਾਰ ਬੰਨ੍ਹ ਕੇ ਅਤੇ ਮੈਂ ਇਹਨਾਂ ਦੇ ਟਿਫਨ ਰਹਿੰਦੇ ਆ ਬੱਚਿਆਂ ਦੇ ਬਣਾਉਣ ਵਾਲੇ, ਮੈਂ ਟਿਫਨ ਬਣਾ ਲੂੰਗੀ। ਅਤੇ ਰਾਤੀ ਇਹਨਾਂ ਨੂੰ ਮੈਂ ਨਾ ਟਾਈਮ ਨਾਲ ਹੀ ਰੋਟੀ ਖਵਾ ਕੇ ਨਾ ਟਾਈਮ ਨਾਲ ਹੀ ਵੈਸੇ ਸਵਾ ਦਿੱਤਾ ਸੀ ਸਾਢੇ ਅੱਠ ਵਜੇ, ਕਿ ਸਵੇਰੇ ਟਾਈਮ ਨਾਲ ਉੱਠਣਾ ਵਾ, ਕਿ ਸਕੂਲ ਟਾਈਮ ਚੇਂਜ ਹੋ ਗਿਆ, ਸਾਢੇ ਸੱਤ ਤੋਂ ਸਾਢੇ ਬਾਰਾਂ ਵਜੇ ਤੱਕ ਦਾ ਵਾ, ਅਤੇ ਚੱਲ ਜਲਦੀ ਉੱਠ ਜਾਣਗੇ। ਅਤੇ ਮਨਮੀਤ ਨੂੰ ਅਤੇ ਉਸ ਤਰ੍ਹਾਂ ਮਨਮੀਤ ਉੱਠ ਗਈ ਪਹਿਲਾਂ, ਥੋੜ੍ਹਾ ਫਤਿਹ ਨੇ ਕੀਤਾ ਵਾ ਅੜੀ ਫੜੀ ਜੀ, ਇਹ ਨਹੀਂ ਉੱਠਿਆ ਛੇਤੀ, ਇਹਨੂੰ ਥੋੜ੍ਹਾ ਟਾਈਮ ਲੱਗਾ ਸੀਗਾ ਅਤੇ ਪਰ ਉੱਠ ਗਿਆ, ਚਲੋ ਤਿਆਰ ਤਿਉਰ ਵੀ ਹੋ ਗਿਆ। ਇਸ ਤੋਂ ਬਾਅਦ ਮੈਂ ਟਿਫਨ ਬਣਾਏ ਇਹਨਾਂ ਦੇ ਅਤੇ ਦਸਤਾਰ ਬੰਨ੍ਹ ਕੇ ਅਤੇ ਫਤਿਹ ਨੂੰ ਸ਼ੂਅ ਪਾ ਕੇ ਉਸ ਤੋਂ ਬਾਅਦ ਮੈਂ ਟਿਫਨ ਬਣਾ ਲੂੰ। ਫਤਿਹ ਨਾ ਅਜੇ ਸੋਮਨ ਜਿਹਾ ਨਹੀਂ ਹੋਇਆ ਵਿਚਾਰਾ ਜੇ ਨਾ ਸੁਸਤ ਸੁਸਤ ਜਿਹਾ ਸੀਗਾ, ਕਿਉਂਕਿ ਸਾਢੇ ਪੰਜ ਵਜੇ ਉੱਠੇ ਆਏ। ਮੈਂ ਮੈਨੂੰ ਨਾ ਲੇਟ ਹੋ ਗਈ ਮੈਂ ਸਵੇਰੇ, ਮੇਰੇ ਤੋਂ ਉੱਠਿਆ ਨਹੀਂ ਗਿਆ। ਮੈਂ ਪੰਜ ਵਜੇ ਦਾ ਅਲਾਰਮ ਲਾਇਆ, ਸਾਢੇ ਪੰਜ ਹੋ ਗਏ, ਫਟਾਫਟ ਉੱਠੀ ਮੈਂ, ਨਾਲ ਹੀ ਮੈਂ ਮਨਮੀਤ ਨੂੰ ਆਵਾਜ਼ ਮਾਰਤੀ। ਗੁਰਫਤਿਹ ਨੂੰ ਮੈਂ ਪੌਣੇ ਕੁ ਛੇ ਉਠਾਇਆ, ਮਤਲਬ ਦਸ ਕੁ ਮਿੰਟ ਰਹਿੰਦੇ ਆ ਚਾਲੀ ਕਿਤੇ, ਛੇ ਪੰਜ ਚਾਲੀ ਕਿਤੇ ਉਠਾਇਆ। ਮਿੰਟੋ ਮਿੰਟੀ ਮਨਮੀਤ ਨਹਾਉਣ ਵੜ ਗਈ ਬਰੱਸ਼ ਕਰਕੇ, ਅਤੇ ਉਸ ਤੋਂ ਬਾਅਦ ਮੈਂ ਆਟਾ ਗੁੰਨ ਕੇ ਚਾਹ ਬਣਾ ਕੇ ਅਤੇ ਫਤਿਹ ਨੂੰ ਉਠਾ ਕੇ ਅਤੇ ਨਾਲ ਹੀ ਫਤਿਹ ਨੂੰ ਮੈਂ ਨਵਾ ਕੇ ਲੈ ਆਂਦਾ, ਅਤੇ ਫਤਿਹ ਵੀ ਪ੍ਰੋਪਰ ਤਿਆਰ ਹੋ ਗਏ ਬੱਚੇ ਆਪਣੇ। ਅੱਜ ਚਲੋ ਸਾਢੇ ਸੱਤ ਤੋਂ ਸਾਢੇ ਬਾਰਾਂ ਵਜੇ ਤੱਕ ਆ ਜਾਣਗੇ ਸਕੂਲ, ਇੱਕ ਕੁ ਵਜੇ ਤੱਕ ਆ ਜਾਣਗੇ ਸਕੂਲ। ਅਤੇ ਅਜੇ ਮਨਮੀਤ ਵੀ ਆਓ ਪਈ ਸਿਰਹਾਣੇ 'ਤੇ ਕੂਲਰ ਗਾੜੀ, ਕਿਉਂਕਿ ਗਰਮੀ ਬੜੀ ਹੈ ਨਾ, ਬੜਾ ਮੰਦਾ ਹਾਲ ਬੱਚਿਆਂ ਦਾ ਵੀ, ਬੱਚੇ ਵਿਚਾਰੇ ਵੀ ਕੀ ਕਰਨ, ਸਵਖਤੇ ਵੀ ਨਹੀਂ ਉੱਠਿਆ ਜਾਂਦਾ ਇੰਨਾ। ਅਤੇ ਚਲੋ ਜੀ, ਮੈਂ ਸ਼ੂਜ਼ ਪਾ ਕੇ ਅਤੇ ਟਿਫਨ ਬਣਾ ਕੇ ਅਤੇ ਬੱਚੇ ਤੋਰਨਾ, ਉਸ ਤੋਂ ਬਾਅਦ ਮਿਲਦੇ ਹਾਂ ਆਪਾਂ ਤੁਹਾਨੂੰ। ਉਸ ਤੋਂ ਬਾਅਦ ਆਪਾਂ ਬੱਚੇ ਤੋਰ ਕੇ ਸਾਰਾ ਘਰ ਦਾ ਜਿਹੜਾ ਕੰਮ ਆਪਾਂ ਖਤਮ ਕਰ ਲਿਆ ਸੀਗਾ। ਝਾੜੂ ਪੋਚਾ ਲਾ ਕੇ ਆਪਾਂ ਟਾਈਮ ਨਾਲ ਹੋ ਗਏ ਸੀਗੇ ਫ੍ਰੀ। ਅੱਜ ਟਾਈਮ ਨਾਲ ਉੱਠੇ ਅਤੇ ਟਾਈਮ ਨਾਲ ਬੱਚੇ ਗਏ ਅਤੇ ਸਾਰਾ ਟਾਈਮ ਨਾਲ ਹੀ ਕੰਮ ਹੋ ਗਿਆ। ਅਤੇ ਇੱਥੇ ਹੁਣ ਹੈਗਾ ਵਾ ਇੱਕ ਸਵਾ ਕੁ ਇੱਕ ਦਾ ਟਾਈਮ, ਅਤੇ ਮੈਂ ਨਾ ਮਨਮੀਤ ਮੈਨੂੰ ਸਵੇਰੇ ਬੋਲ ਕੇ ਗਈ, ਕਹਿੰਦੀ ਮੰਮਾ ਚਾਵਲ ਬਣਾ ਦਿਓ, ਕਿ ਰਾਤੀ ਨਾ ਮੈਂ ਦਾਲ ਬਣਾਈ ਸੀ ਅਤੇ ਮੈਂ ਕਿਹਾ ਚੱਲ ਮੈਂ ਚੌਲ ਬਣਾ ਦੂੰਗੀ। ਆਂਦੀ ਮੰਮਾ ਚੌਲ ਬਣਾ ਦਿਓ, ਕਿ ਮੈਂ ਚੌਲ ਖਾਣੇ ਆ ਦਾਲ ਦੇ ਨਾਲ। ਅਤੇ ਇਹਨਾਂ ਦੇ ਨਾ ਮੈਂ ਟਿਫਨ ਵੇਖਦੀ ਪਈ ਸੀ, ਇੱਕ ਇੱਕ ਰੋਟੀ ਪਾਈ ਇਹਨਾਂ ਨੂੰ। ਮਨਮੀਤ ਖਾ ਵੀ, ਫਤਿਹ ਨੇ ਉੱਕੀ ਰੋਟੀ ਨਹੀਂ ਖਾਧੀ, ਪੂਰੀ ਪਰੌਂਠੀ ਉਸ ਤਰ੍ਹਾਂ ਹੀ ਵਾਪਸ ਆਈ। ਅਤੇ ਇੱਥੇ ਮੈਂ ਚੌਲ ਚੂਲ ਇਹਨਾਂ ਦੇ ਆਉਂਦਿਆਂ ਨੂੰ ਬਣਾ ਲਏ। ਹੁਣ ਇਹਨਾਂ ਦੇ ਕੱਪੜੇ ਕੁੱਪੜੇ ਲਾਹ ਦਿੱਤੇ ਆ ਅਤੇ ਇਹਨਾਂ ਨੂੰ ਮੈਂ ਲੱਗੀ ਇੱਥੇ ਪਾ ਕੇ ਦੇਣ ਚੌਲ। ਅਤੇ ਮੈਂ ਪਹਿਲਾਂ ਮਨਮੀਤ ਨੂੰ ਕਿਹਾ, ਮੈਂ ਕਿਹਾ ਮਨਮੀਤ ਆ ਜਾ, ਪਹਿਲਾਂ ਥੋੜ੍ਹੀ ਜਿਹੀ ਨਾ ਵੀਡੀਓ ਸ਼ੂਟ ਕਰ ਲਾ, ਕਿ ਅੱਜ ਸਵੇਰ ਦਾ ਵਲੋਗ ਕੁਛ ਨਹੀਂ ਬਣਾਇਆ ਵੀ, ਕਿ ਚੱਲ ਆ ਜਾ। ਅਤੇ ਪਲੀਜ਼ ਜਿਹੜੇ ਵੀ ਚੈਨਲ 'ਤੇ ਨਿਊ ਆਉਂਦੇ ਨਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਅਤੇ ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਲੋੜ ਵਾ। ਸਪੋਰਟ ਆਪਣੀ ਦਿਓ, ਸਾਥ ਦਿਓ, ਤੁਹਾਡੀ ਸਾਥ ਦੇ ਨਾਲ ਹੀ ਆਪਾਂ। ਅਤੇ ਲਾਈਕ, ਕਮੈਂਟ ਅਤੇ ਸ਼ੇਅਰ ਜ਼ਰੂਰ ਵੀਡੀਓ ਕਰਿਆ ਕਰੋ ਅਤੇ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ। ਅਤੇ ਬਸ ਇੱਥੇ ਮੈਂ ਲੱਗੀ ਸੀਗੀ ਬੱਚਿਆਂ ਨੂੰ ਚੌਲ ਦੇਣ ਅਤੇ ਮਨਮੀਤ ਇੰਨਾ ਕੈਮਰਾ ਫੋਨ ਹਿਲਾਉਂਦੀ ਨਾ, ਇੰਨਾ ਫੋਨ ਹਿਲਾਉਂਦੀ ਨਾ, ਇਹਨੇ ਮੇਰੇ ਤੋਂ ਫੋਨ ਮੰਗਿਆ, ਕਹਿੰਦੀ ਮੰਮਾ ਪਹਿਲਾਂ ਮੈਨੂੰ ਫੋਨ ਦਿਓ। ਮੈਂ ਫੋਨ ਨਹੀਂ ਦੇਣਾ ਪਹਿਲਾਂ। ਤੇ ਨਾ ਬਸ ਚੌਲ ਮੈਂ ਇਹਨਾਂ ਦੇ ਆਉਂਦਿਆਂ ਤੱਕ ਬਣਾ ਲਏ ਸੀਗੇ, ਇੱਕ ਕੁ ਵਜੇ ਧਰ ਲਏ ਸੀ ਅਤੇ ਚੌਲ ਬਣ ਗਏ। ਮੈਂ ਚੌਲ ਲਾ ਪਾ ਕੇ ਲੱਗੀ ਦੇਣ ਅਤੇ ਫਤਿਹ ਕਹਿੰਦਾ ਸੀ ਮੈਂ ਦਾਲ ਚੌਲ ਨਹੀਂ ਖਾਣੇ, ਮੈਂ ਚਾਹ ਨਾਲ ਖਾਣੇ ਆ। ਅਤੇ ਮੈਂ ਫਿਰ ਇਹਨੂੰ ਨਾ ਥੋੜ੍ਹਾ ਜਿਹੀ ਖੰਡ ਪਾਤੀ ਅਤੇ ਥੋੜ੍ਹਾ ਜਿਹਾ ਘਿਓ ਪਾਤਾ। ਇਹਨੇ ਥੋੜ੍ਹੇ ਜਿਹੇ ਖਾਧੇ, ਕੜਛੀ ਕੁ ਖਾਧੇ, ਬਹੁਤ ਥੋੜ੍ਹੇ ਖਾਧੇ। ਪਤਾ ਨਹੀਂ ਅੱਜ ਕੀ ਹੋਇਆ, ਫਤਿਹ ਸਕੂਲ ਮਤਲਬ ਰੋਟੀ ਵੀ ਨਹੀਂ ਖਾ ਗਿਆ ਆਇਆ ਆਇਆ ਆਪਣੀ ਟਿਫਨ ਨਹੀਂ ਕੰਪਲੀਟ। ਆਪਾਂ ਪਾ ਲਏ ਆ ਚੌਲ, ਮੈਂ ਅਤੇ ਮਨਮੀਤ ਖਾ ਲਾਂਗੇ ਦਾਲ ਚੌਲ। ਫਤਿਹ ਨੂੰ ਪਾਤੇ ਆ ਖੰਡ ਵਾਲੇ, ਖੰਡ 'ਤੇ ਥੋੜ੍ਹਾ ਘਿਓ ਪਾਤਾ ਚੌਲਾਂ 'ਤੇ, ਇਹ ਖੰਡ ਘਿਓ ਵਾਲੇ ਖਾ ਲੂਗਾ। ਅਤੇ ਆਪਾਂ ਚੌਲ ਖਾ ਕੇ ਅਤੇ ਉਸ ਤੋਂ ਬਾਅਦ ਮੈਂ ਬੱਚੇ ਘੜੀ ਸਵਾਤੇ ਸੀਗੇ। ਇੱਥੇ ਨਾ ਇਹ ਸ਼ਾਮ ਦਾ ਟਾਈਮ ਆ ਛੇ ਕੁ ਵਜੇ ਦਾ ਅਤੇ ਬੱਚੇ ਗਏ ਆ ਟਿਊਸ਼ਨ। ਮਨਮੀਤ ਟਿਊਸ਼ਨ ਗਈ ਅਤੇ ਫਤਿਹ ਬਾਹਰ ਨਾ ਖੇਡਦਾ ਪਿਆ ਵਾ। ਅਤੇ ਇਹਨਾਂ ਦਾ ਨਾ ਸਕੂਲੋਂ ਮੈਸੇਜ ਆ ਗਿਆ, ਮਤਲਬ ਛੁੱਟੀਆਂ ਵਾ ਇਹਨਾਂ ਨੂੰ ਕੱਲ੍ਹ ਤੋਂ, ਇੱਕੀ ਤਰੀਕ ਤੋਂ ਛੁੱਟੀਆਂ ਵਾ। ਮੈਂ ਹੁਣ ਸਕੂਲ ਨਹੀਂ ਜਾਣਾ। ਉਸ ਤਰ੍ਹਾਂ ਦੇ ਰਾਤੀ ਮੈਸੇਜ ਆਇਆ ਸੀਗਾ ਕਿ ਇਹਨਾਂ ਦਾ ਮਤਲਬ ਟਾਈਮ ਚੇਂਜ ਵਾ, ਸੋਮਵਾਰ ਟਾਈਮ ਚੇਂਜ ਦੇ ਨਾਲ ਗਿਆ ਅਤੇ ਸੋਮਵਾਰ ਹੀ ਮਤਲਬ ਇਹਨਾਂ ਨੂੰ ਛੁੱਟੀਆਂ ਜਿਹੜੀਆਂ ਹੋ ਗਈਆਂ। ਅੱਜ ਮੈਸੇਜ ਆ ਗਿਆ ਕਿ ਛੁੱਟੀਆਂ ਵਾ ਸਾਰੇ ਬੱਚਿਆਂ ਨੂੰ। ਅਤੇ ਇੱਥੇ ਮਨਮੀਤ ਦੇ ਪਾਪਾ ਲੈ ਕੇ ਆਏ ਸੀਗੇ ਪਿਆਜ਼, ਪਿਆਜ਼ ਆਪਣੇ ਹੋਏ ਸੀਗੇ ਖਤਮ। ਆਪਾਂ ਮਤਲਬ ਟੋਕਰੀ ਨੂੰ ਸਾਫ਼ ਕਰਕੇ ਅਤੇ ਹੁਣ ਲੱਗੇ ਆ ਪਿਆਜ਼ ਪਾਉਣ। ਅਤੇ ਆਵੇਂ ਇੱਥੇ ਮੈਂ ਪਿਆਜ਼ ਪਾਉਂਦੀ ਪਈ, ਮੈਂ ਨਾ ਚੁੱਕ ਚੁੱਕ ਕੇ ਪਾਉਣ ਡਈ, ਮੈਂ ਕਿਹਾ ਚੱਲ ਛਿੱਲੜਾਂ ਜਿਹੜੀਆਂ ਹੈ ਨਾ, ਛਿੱਲੜਾਂ ਨਾ ਵਿੱਚ ਪੈਣ। ਹਾਂਜੀ, ਸਾਫ਼ ਸਾਫ਼ ਪਿਆਜ਼ ਪਾਉਂਦੀ ਪਈ ਸੀਗੀ। ਅਤੇ ਪਿਆਜ਼ ਨਾ ਇੱਥੋਂ ਲਈਦੇ, ਇੱਥੋਂ ਸਗੋਂ ਨਾ ਖਰਾਬ ਜਿਹੇ ਮਿਲਦੇ, ਵਿੱਚ ਗਲੇ ਗੁਲੇ ਜਿਹੇ ਪਾਈ ਦੇ। ਜਦੋਂ ਮਨਮੀਤ ਦੇ ਪਾਪਾ ਕੋਲ ਮੈਂ ਰਈਓਂ ਮੰਗਾਉਣੀ ਨਾ, ਮਤਲਬ ਸਾਫ਼ ਸੁਥਰੇ ਪਿਆਜ਼ ਆਉਂਦੇ, ਬੜੇ ਸੋਹਣੇ ਪਿਆਜ਼ ਹੁੰਦੇ, ਆਉਂਦੇ ਥੋੜ੍ਹੇ ਮਤਲਬ ਮਹਿੰਗੇ ਹੀ ਆ। ਮਤਲਬ ਜਿਸ ਤਰ੍ਹਾਂ ਇੱਥੇ ਪੰਜ ਕਿੱਲੋ ਦਿੰਦੇ ਸੌ ਦੇ, ਉੱਥੋਂ ਚਾਰ ਮਿਲਦੇ, ਇਸ ਤਰ੍ਹਾਂ ਹੀ ਆ, ਥੋੜ੍ਹਾ ਹੀ ਫਰਕ ਵਾ ਅਤੇ ਪਰ ਬਹੁਤ ਵਧੀਆ ਪਿਆਜ਼ ਜਿਹੜੇ ਮਿਲ ਜਾਂਦੇ ਆ ਉੱਥੋਂ, ਸਾਫ਼ ਸੁਥਰੇ ਜਿਹੇ। ਅਤੇ ਇੱਥੇ ਮੈਂ ਪਿਆਜ਼ ਪਾ ਕੇ ਉਸ ਤੋਂ ਬਾਅਦ ਮੈਂ ਜਿਹੜੇ ਪਿਆਜ਼ ਕੱਟ ਲੂੰਗੀ ਕਿ ਸਬਜ਼ੀ ਬਣਾਉਣੀ ਸੀਗੀ। ਮੈਂ ਕਿਹਾ ਚਲੋ ਨਾ ਪਨੀਰ ਦੀ ਭੁਰਜੀ ਜਿਹੜੀ ਬਣਾ ਲੈਂਦੇ ਹਾਂ, ਕਿ ਹੋਰ ਤਾਂ ਕੁਛ ਨਹੀਂ ਹੈਗਾ। ਅਤੇ ਮੈਂ ਰਾਤੀ ਦਾਲ ਬਣਾਈ ਸੀਗੀ, ਦਾਲ ਵੀ ਥੋੜ੍ਹੀ ਪਈ ਆ ਅਤੇ ਚੱਲ ਭੁਰਜੀ ਬਣਾ ਲੈਂਦੇ ਹਾਂ ਪਨੀਰ ਦੀ। ਮੈਂ ਮਨਮੀਤ ਦੇ ਪਾਪਾ ਤੋਂ ਪਨੀਰ ਜਿਹੜਾ ਮੰਗਵਾ ਲਿਆ ਸੀਗਾ ਅਤੇ ਕੁਝ ਮੈਂ ਘਰੇ ਬਣਾਇਆ ਸੀਗਾ, ਕੁਝ ਮੈਂ ਥੋੜ੍ਹਾ ਮਤਲਬ ਅੱਡੇ ਤੋਂ ਮੰਗਵਾ ਲਿਆ ਸੀਗਾ ਪਨੀਰ। ਅਤੇ ਬਸ ਪਿਆਜ਼ ਪਿਊਜ਼ ਕੱਟ ਕੇ ਅਤੇ ਮਨਮੀਤ ਡਈ ਆ ਖੇਡਣ, ਉਹ ਟਿਊਸ਼ਨ ਗਈ ਆ ਅਤੇ ਗੁਰਫਤਿਹ ਬਾਹਰ ਆਪਣਾ ਟਰੈਕਟਰ ਡਿਆ ਵਾ ਚਲਾਉਣ। ਅਤੇ ਮੈਨੂੰ ਇਹ ਕਿ ਪਹਿਲਾਂ ਮੈਂ ਨਾ ਹੈ ਨਾ ਆਪਣੀ ਕਰਦਾ, ਅੱਜ ਕੋਈ ਵੀ ਕੰਮ ਜਿਹੜਾ ਕੀਤਾ ਨਹੀਂ ਆ। ਅਤੇ ਅਜੇ ਨਾ ਮੇਰੇ ਆ ਟਿਫਨ ਪਏ, ਉਹ ਸੋਰੀ ਭਾਂਡੇ ਪਏ ਆ ਸਾਫ਼ ਕਰਨ ਵਾਲੇ, ਕਿ ਪਿਆਜ਼ ਕੱਟ ਕੁੱਟ ਕੇ ਨਾ ਫਿਰ ਮੈਂ ਮਤਲਬ ਪਾਏ ਸੀਗੇ ਭਾਂਡੇ। ਅਤੇ ਇੱਥੇ ਮਿਰਚਾਂ ਵੀ ਲਿਆਂਦੀਆਂ, ਮਿਰਚਾਂ ਮੈਂ ਅਲੱਗ ਕਰ ਲਈਆਂ ਸੀਗੀਆਂ। ਸਾਰੀਆਂ ਮਿਰਚਾਂ ਨਾ ਮੈਂ ਲਿਫਾਫੇ 'ਚ ਹੀ ਪਾਤੀਆਂ ਸੀਗੀਆਂ, ਕਿ ਇੱਕ ਲਿਫਾਫਾ ਵੱਖਰਾ, ਉਸੇ 'ਚ ਮੈਂ ਮਿਰਚਾਂ ਸੁੱਟ।
ਮੈਂ ਭਾਂਡੇ ਵੀ ਸਾਫ਼ ਕਰ ਲਏ ਆ ਸਾਰੇ ਅਤੇ ਜੋ ਮਤਲਬ ਸਾਰੀ ਸਲੈਬ ਸਾਫ਼ ਕਰ ਲਈ ਆ ਇੱਕ ਵਾਰੀ, ਅਤੇ ਬੱਚਿਆਂ ਦੇ ਟਿਫਨ ਵੀ ਸਾਰਾ ਭਾਂਡੇ ਭੁੰਡੇ ਮਤਲਬ ਸਾਫ਼ ਕਰ ਲਏ, ਬਿਲਕੁਲ ਸਾਫ਼ ਹੋ ਗਏ ਆ। ਅਤੇ ਕੜਾਹੀ ਵੀ ਮੈਂ ਰੱਖਤੀ ਆ ਧੋ ਕੇ, ਬੱਤੀ ਵਾਲੇ ਚੁੱਲ੍ਹੇ 'ਤੇ ਚਲਾਇਆ ਵਾ ਅਤੇ ਪਿਆਜ਼ ਵੀ ਕੱਟ ਲਏ। ਅਤੇ ਇੱਥੇ ਮੈਂ ਨਾ ਆਟਾ ਸਵੇਰੇ ਗੁੰਨਿਆ ਸੀ, ਆਟਾ ਹੈਗਾ ਬਟ ਥੋੜ੍ਹਾ ਵਾ, ਇੱਕ ਦੋ ਪੇੜੇ ਹੀ ਆ, ਅਤੇ ਇਸੇ ਕਰਕੇ ਮੈਂ ਦੁਪਹਿਰੇ ਚੌਲ ਬਣਾਏ ਸੀ। ਚੌਲ ਵੀ ਉਸ ਤਰ੍ਹਾਂ ਤੇ ਪਏ ਸੀ ਕੋਲਾ ਕੁ, ਅਤੇ ਫਿਰ ਮੈਂ ਕਿਹਾ ਨਹੀਂ, ਰਾਤ ਨੂੰ ਸਾਡੇ ਚੌਲ ਨਹੀਂ ਖਾਂਦਾ ਕੋਈ ਵੀ। ਫਿਰ ਮੈਂ ਕਿਹਾ ਚੱਲ ਨਹੀਂ, ਅਬ ਮੈਂ ਨਾ ਆਟਾ ਗੁੰਨ ਲੈਂਦੀ ਹਾਂ ਕਿ ਐਵੇਂ ਸਵੇਰ ਦਾ ਵੀ ਚੱਲ ਸਰ ਜੂਗਾ, ਅਤੇ ਨਹੀਂ ਤਾਂ ਫਿਰ ਚੱਲ ਹੁਣ ਦਾ ਤਾਂ ਗੁੰਨਣਾ ਹੀ ਆ ਨਾ ਆਟਾ। ਅਤੇ ਆਟਾ ਗੁੰਨਣ ਡਈ ਅਤੇ ਮੈਂ ਆਟਾ ਊਟਾ ਛਾਣ ਕੇ ਅਤੇ ਮੈਂ ਕਿਹਾ ਚੱਲ ਆਟਾ ਮਤਲਬ ਕੜਾਹੀ ਦੇ ਵਿੱਚ ਸੁੱਕ ਗਈ ਅਤੇ ਨਾਲ ਹੀ ਮੈਂ ਤੇਲ ਪਾ ਤਾ ਸੀਗਾ ਅਤੇ ਆਟਾ ਗੁੰਨ ਕੇ ਅਤੇ ਰੱਖ ਲੈਂਦੀ ਹਾਂ। ਅਤੇ ਫੁਲਕੇ ਮੈਂ ਕਿਹਾ ਲੇਟ ਲਾਉਂਦੀ ਹਾਂ, ਜੇ ਠਹਿਰ ਕੇ ਲਾਉਂਦੀ ਹਾਂ। ਉਸ ਤਰ੍ਹਾਂ ਇੱਥੇ ਜਦੋਂ ਤੜਕਾ ਲਾਉਂਦੀ, ਸਵਾ ਕੁ ਸੱਤ ਦਾ ਟਾਈਮ ਟਾਈਮ ਵਾਹਵਾ ਸੀਗਾ ਹੋ ਗਿਆ ਜਦੋਂ ਮੈਂ ਤੜਕਾ ਲਾਇਆ ਵਾ। ਝੱਟ ਤੇ ਟਾਈਮ ਹੋ ਜਾਂਦਾ ਵਾ। ਗਰਮੀ ਬੜੀ ਹੋ ਗਈ ਹੈ ਨਾ, ਪਤਾ ਟਾਈਮ 'ਤੇ ਬੜੀ ਜਲਦੀ ਹੁੰਦਾ, ਸੂਰਜ ਨੂੰ ਮਤਲਬ ਸੱਤ ਵਜੇ, ਸਾਢੇ ਸੱਤ ਵਜੇ ਛਿਪਦਾ, ਸੱਤ ਵਜੇ, ਅਤੇ ਬਹੁਤ ਜ਼ਿਆਦਾ ਗਰਮੀ ਆ, ਫਿਰ ਔਖਾ ਬੜਾ ਹੁੰਦਾ ਕੰਮ ਦਾ ਰਸੋਈ ਦੇ ਵਿੱਚ, ਅਤੇ ਬੜਾ ਹੀ ਜ਼ਿਆਦਾ ਔਖਾ, ਰਸੋਈ ਦੇ ਵਿੱਚ ਵੜਨ ਨੂੰ ਦਿਲ ਨਹੀਂ ਕਰਦਾ, ਬੜੀ ਗਰਮੀ ਲੱਗਦੀ ਆ। ਪਰ ਫਿਰ ਕੀ ਕਰੀਏ, ਹੁਣ ਰੋਟੀ ਤਾਂ ਖਾਣੀ ਆ ਨਾ। ਹਾਂ, ਅਤੇ ਇੱਥੇ ਮੈਂ ਲੱਗ ਪਈ ਫਿਰ ਆਟਾ, ਮੈਨੂੰ ਇਹ ਸੀਗਾ ਕਿ ਆਟਾ ਊਟਾ ਗੁੰਨ ਕੇ ਹੁਣ ਵੜੀ ਤਾਂ ਹੈਗੀ ਆ ਕਿ ਕਰ ਸਾਰੇ ਕੰਮ ਕਰਕੇ ਅਤੇ ਫਿਰ ਬਾਹਰ ਨਿਕਲਦੀ ਆ, ਫੁਲਕੇ ਚੱਲ ਘੜੀ ਠਹਿਰ ਕੇ ਬਣਾ ਲਾਂਗੇ। ਮਨਮੀਤ ਦੇ ਪਾਪਾ ਹੈ ਨਹੀਂ ਸੀਗੇ ਘਰੇ, ਉਹ ਕਿ ਕਿਤੇ ਗਏ ਸੀਗੇ, ਦੱਸ ਕੇ ਨਹੀਂ ਗਏ ਬਟ ਚੱਲ ਗਏ ਸੀਗੇ। ਜਦੋਂ ਮੈਂ ਮਤਲਬ ਪਿਆਜ਼ ਕੱਟਣ ਡਈ ਸੀਗੀ ਉਦੋਂ ਚੱਲ ਗਏ, ਪਤਾ ਨਹੀਂ ਕਿੱਥੇ ਗਏ ਆ। ਅਤੇ ਮੈਨੂੰ ਇਹ ਕਿ ਮੈਂ ਚੱਲ ਆਪਣਾ ਕੰਮ ਕਰ ਲਾਂ। ਬੱਚੇ ਵੀ ਮੇਰੇ ਦੋਵੇਂ ਬਾਹਰ ਖੇਡਣ ਡੇ, ਫਤਿਹ ਟਰੈਕਟਰ ਚਲਾਉਣ ਡਿਆ ਸੀਗਾ ਬਾਹਰ, ਮਨਮੀਤ ਵੀ ਖੇਡਣ ਡਈ ਸੀ। ਪਹਿਲਾਂ ਮਨਮੀਤ ਅੰਦਰ ਸੀਗੀ ਅਤੇ ਉਸ ਤੋਂ ਬਾਅਦ ਅਮੀਤ ਬਾਹਰ ਚੱਲ ਗਈ ਆ। ਆਟਾ ਮੈਂ ਨਾ ਗੁੰਨ ਕੇ ਡੱਬੇ ਦੇ ਵਿੱਚ ਪਾ ਲਿਆ ਵਾ ਅਤੇ ਇੱਧਰ ਆਪਣਾ ਪਿਆਜ਼ ਵੀ ਭੁੱਜਦੇ ਪਏ ਆ ਅਤੇ ਅਜੇ ਨਹੀਂ ਭੁੱਜੇ, ਅਤੇ ਆਟਾ ਊਟਾ ਗੁੰਨ ਕੇ ਅਤੇ ਮੈਂ ਕੱਢ ਲਿਆ ਡੱਬੇ ਦੇ ਵਿੱਚ। ਅਤੇ ਇੱਧਰ ਗੁਰਸੇਵਕ ਵੀ ਰਸੋਈ ਦੇ ਵਿੱਚ ਪਤਾ ਨਹੀਂ ਕੀ ਕਰਦਾ ਫਿਰਦਾ ਸੀਗਾ, ਤੁਰਿਆ ਫਿਰਨ ਡਿਆ ਸੀਗਾ। ਅਤੇ ਇੱਥੇ ਮੈਂ ਪਨੀਰ ਵੀ ਭੋਰ ਲਿਆ ਸੀਗਾ ਅਤੇ ਵਾਹਵਾ ਨਾ ਟਾਈਮ ਮਤਲਬ ਸੀਗਾ। ਅਤੇ ਚਾਚੀ ਹੋਣਾ ਦਾ ਸਾਡੇ ਨਾ ਮਤਲਬ ਅਚਾਨਕ ਪ੍ਰਾਹੁਣੇ ਆਉਣ ਦੀ ਸੰਭਾਵਨਾ ਹੋ ਗਈ ਰਾਤ, ਕਿ ਚਾਚੀ ਹੋਣਾ ਨੇ ਕਿਹਾ ਕਿ ਅਸੀਂ ਲੱਗੇ ਆਉਣ, ਸਾਡੀ ਨਾ ਇਨਕੁਆਇਰੀ ਆ ਪਾਸਪੋਰਟ ਦੀ ਕੋਈ ਬਿਆਸ 'ਚ, ਕਿ ਮਤਲਬ ਜਾਣਾ ਵਾ ਉੱਥੇ ਬਿਆਸ, ਇਹ ਮਤਲਬ ਇਨਕੁਆਇਰੀ ਆ, ਪਾਸਪੋਰਟ ਨਾ ਦੀਦੀ ਨੇ ਰੀਨਿਊ ਕਰਵਾਇਆ ਵਾ ਅਤੇ ਉਹਨਾਂ ਦੀ ਇਨਕੁਆਇਰੀ ਆਈ ਆ, ਅਤੇ ਉਹ ਮਤਲਬ ਕੱਲ੍ਹ ਨੂੰ ਵਾ ਮੰਗਲਵਾਰ ਨੂੰ। ਅਤੇ ਕਹਿੰਦੀ ਚਾਚੀ ਕਹਿੰਦੀ ਕਿ ਅਸੀਂ ਆਉਣਾ, ਅਤੇ ਮੈਂ ਕਿਹਾ ਚੱਲ ਆ ਜਾਓ ਤੁਸੀਂ, ਅਤੇ ਮੈਂ ਕਿਹਾ ਹਨੇਰਾ ਨਾ ਹੋ ਜਾਊਗਾ। ਕਹਿੰਦੇ ਕੋਈ ਗੱਲ ਨਹੀਂ, ਸ਼ਹਿਰੋਂ ਹੀ ਆਉਣਾ, ਮਤਲਬ ਬੱਸ 'ਤੇ ਬਹਿ ਜਾਣਾ ਵਾ। ਕਿ ਇੱਥੇ ਜਦੋਂ ਸਾਢੇ ਕੁ ਸੱਤ ਦਾ ਟਾਈਮ ਸੀ ਨਾ, ਮੈਨੂੰ ਉਦੋਂ ਫੋਨ ਕੀਤਾ, ਉਦੋਂ ਉਹ ਕਹਿੰਦੇ ਅਸੀਂ ਬੱਸ 'ਤੇ ਬੈਠ ਗਏ ਹਾਂ ਅਤੇ ਅਸੀਂ ਇੱਕ ਘੰਟੇ ਤੱਕ ਆ ਜਾਣਾ ਵਾ। ਮਤਲਬ ਆ ਗਏ ਸੀਗੇ ਸਾਢੇ ਕੁ ਅੱਠ, ਸਵਾ ਕੁ ਅੱਠ ਵਜੇ ਤੱਕ ਉਹ ਘਰੇ ਆ ਗਏ ਸੀ। ਅਤੇ ਉਸ ਤੋਂ ਬਾਅਦ ਮਤਲਬ ਮੇਰੇ ਤੋਂ ਕੋਈ ਵੀ ਵੀਡੀਓ ਨਹੀਂ ਬਣਾਈ ਗਈ। ਬਸ ਮੈਂ ਇੱਥੇ ਭੁਰਜੀ ਮਤਲਬ ਪਨੀਰ ਨੂੰ ਹੀ ਤੜਕਾ ਲਾਇਆ, ਪਨੀਰ ਨੂੰ ਤੜਕਾ ਲਾ ਕੇ ਉਸ ਤੋਂ ਬਾਅਦ ਮੈਂ ਦਾਲ ਫਿਰ ਹੋਰ ਬਣਾਈ।
ਮੈਂ ਕਿਹਾ ਦਾਲ ਥੋੜ੍ਹੀ ਆ ਅਤੇ ਮਤਲਬ ਸਰਨਾ ਨਹੀਂ ਆ, ਅਤੇ ਉਸ ਤਰ੍ਹਾਂ ਤਾਂ ਪਨੀਰ ਹੈਗਾ ਸੀਗਾ, ਪਰ ਫਿਰ ਵੀ ਮੈਂ ਕਿਹਾ ਨਹੀਂ ਚੱਲ ਕੋਈ ਦਾਲ ਹੋਰ ਬਣਾ ਲੈਂਦੇ। ਉਸ ਤਰ੍ਹਾਂ ਤਾਂ ਘੀਆ ਤੋਰੀ ਵੀ ਪਈ ਸੀਗੀ, ਰਾਇਤਾ ਵੀ, ਕੱਦੂ ਵੀ ਪਿਆ ਸੀ, ਅਤੇ ਮੈਂ ਕਿਹਾ ਚੱਲ ਨਹੀਂ, ਮੈਂ ਫਿਰ ਸੌਖਾ ਵੀ ਤਰੀਕਾ ਵੇਖਿਆ, ਮੈਂ ਨਾ ਫਿਰ ਦਾਲ ਜਿਹੜੀ ਬਣਾ ਤੀ ਨਾਲ ਹੋਰ, ਮੈਂ ਕਿਹਾ ਚੱਲ ਸਰ ਜੂਗਾ ਕਿ ਹੈ ਨਾ। ਉਸ ਤਰ੍ਹਾਂ ਹੈਗੀ ਆ ਚਾਚੀ ਅਤੇ ਇੱਕ ਚਾਚੀ ਦੀ ਬੇਟੀ ਸੀ, ਦੋਵੇਂ ਹੀ ਮਾਵਾਂ ਧੀਆਂ ਸੀਗੀਆਂ। ਅਤੇ ਮੈਂ ਕਿਹਾ ਚੱਲ ਹੈ ਨਾ ਕਿ ਸਰਜੂ, ਰੋਟੀ ਵਧੀਆ ਲੱਗ ਜੂਗੀ, ਰੋਟੀ ਦੇ ਰੋਟੀ ਇੱਕ ਖਾਣੀ ਹੁੰਦੀ ਆ। ਅਤੇ ਬਸ ਇੱਥੇ ਮੈਂ ਮਤਲਬ ਲਾ ਤਾ ਸੀਗਾ ਤੜਕਾ ਪਨੀਰ ਨੂੰ। ਤੜਕਾ ਲਾ ਕੇ ਉਸ ਤੋਂ ਬਾਅਦ ਮੈਂ ਫਿਰ ਫੋਨ ਕੀਤਾ ਫਿਰ ਚਾਚੀ ਉਹਨਾਂ ਨੂੰ, ਮੈਂ ਕਿਹਾ ਚਾਚੀ ਕਿੰਨੇ ਕੁ ਟਾਈਮ ਨੂੰ ਆਉਣਾ? ਚਾਚੀ ਕਹਿੰਦੀ ਬਸ ਇੱਕ ਘੰਟੇ ਤੱਕ ਅਸੀਂ ਆ ਜਾਣਾ। ਅਤੇ ਚਮਕੌਰ ਕਿੱਥੇ? ਮਾਂ ਇਹ ਨਹੀਂ ਹੈਗੇ ਇੱਥੇ, ਪਤਾ ਨਹੀਂ ਇਹ ਕਿੱਥੇ ਗਏ ਆ, ਕਿ ਦੱਸ ਕੇ ਨਹੀਂ ਗਏ ਅਤੇ ਪਰ ਇਹ ਨਹੀਂ ਹੈਗੇ। ਚਾਚੀ ਕਹਿੰਦੀ ਚੱਲ ਠੀਕ ਆ, ਕੋਈ ਨਾ, ਸਾਨੂੰ ਜਿਹੜੀ ਵੀ ਚੀਜ਼ ਮਿਲ ਗਈ ਨਾ ਰਹੀ, ਚੱਲ ਕੋਈ ਨਹੀਂ, ਫਿਰ ਅਸੀਂ ਆਪੇ ਆ ਜਾਂਗੇ। ਅਤੇ ਮੈਂ ਕਿਹਾ ਚਲੋ ਠੀਕ ਆ, ਅਤੇ ਚਲੋ ਜੀ ਠੀਕ ਆ, ਫਿਰ ਆਪਾਂ ਮਿਲਦੇ ਨੈਕਸਟ।